ਗੁਰੂ ਨਾਨਕ ਦੇਵ ਜੀ ਮੁਗਲ ਸਮਰਾਟ ਵਿੱਚੋਂ ਕਿਸ ਮੁਗਲ ਸਮਰਾਟ ਦੇ ਸਮਕਾਲੀ ਸਨ?
ਬਾਬਰ।
ਓਕੇ, ਗੁੱਡ। ਉੱਚੀ ਬੋਲਣਾ ਥੋੜਾ ਆਨਸਰ, ਠੀਕ ਆ। ਗੁਰੂ ਨਾਨਕ ਦੇਵ ਜੀ ਨੇ ਦੂਜੀ ਉਦਾਸੀ ਕਿਸ ਦਿਸ਼ਾ ਵੱਲ ਕੀਤੀ?
ਦੱਖਣ ਵੱਲ।
Okay, good. ਕਿਸ ਗੁਰੂ ਸਾਹਿਬਾ ਕਿਸ ਗੁਰੂ ਸਾਹਿਬ ਦਾ ਜਨਮ ਅਸਥਾਨ ਤਲਵੰਡੀ ਹੈ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ?
ਗੁਰੂ ਨਾਨਕ ਦੇਵ ਜੀ।
ਓਕੇ। ਕਿਹੜੇ ਗੁਰੂ ਸਾਹਿਬ ਨੇ ਜਪਜੀ ਸਾਹਿਬ ਦੀ ਰਚਨਾ ਕੀਤੀ?
ਗੁਰੂ ਨਾਨਕ ਦੇਵ ਜੀ।
ਆਸਾ ਦੀ ਵਾਰ ਦੇ ਰਚਨਹਾਰ ਕੌਣ ਸਨ?
ਨਾਨਕ ਦੇਵ ਜੀ।
ਓਕੇ। ਬੇਰ ਸਾਹਿਬ ਗੁਰਦੁਆਰਾ ਕਿੱਥੇ ਸਥਿਤ ਹੈ?
ਸੁਲਤਾਨਪੁਰ ਲੋਧੀ।
ਓਕੇ। ਪੰਜਾ ਸਾਹਿਬ ਦਾ ਦੂਜਾ ਨਾਂ ਕੀ ਹੈ?
ਚੂਨਾ ਮੰਡੀ।
ਓਕੇ। ਰੱਬੀ ਗਿਆਨ ਦੀ ਪ੍ਰਾਪਤੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਹੋਈ?
ਸੁਲਤਾਨਪੁਰ ਲੋਧੀ।
ਓਕੇ। ਲੰਗਰ ਪ੍ਰਥਾ ਦਾ ਆਰੰਭ ਕਿਸ ਨੇ ਕੀਤਾ?
ਗੁਰੂ ਨਾਨਕ ਦੇਵ ਜੀ ਨੇ।
ਓਕੇ। ਉਦਾਸੀ ਮਤ ਦੀ ਸਥਾਪਨਾ ਕਿਸ ਨੇ ਕੀਤੀ?
ਸ਼੍ਰੀ ਚੰਦ ਜੀ ਨੇ।
Okay, good.